ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਬਾਈ ਅਸੀਂ ਵੀਹ ਮਈ ਦੋ ਹਜ਼ਾਰ ਪੱਚੀ ਨੂੰ ਉੱਡੀਆਂ ਸਾਰੀਆਂ ਕਬੂਤਰਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸ਼ਾਨਦਾਰ ਕਬੂਤਰਬਾਜ਼ੀ ਮੁਕਾਬਲਾ ਪਿੰਡ ਮਾਨੂਪੁਰ, ਜ਼ਿਲ੍ਹਾ ਲੁਧਿਆਣਾ। ਕੁੱਲ ਕਬੂਤਰ ਉੱਡੇ ਸੀ ਇੱਕ ਸੌ ਉਨਤਾਲੀ। ਪਹਿਲੇ ਨੰਬਰ ਤੇ ਆਇਆ ਬਾਈ ਜੋਤ ਕਲਾਲ ਫਰਿੱਜ ਦਾ ਜੇਤੂ, ਦੂਜਾ ਨੰਬਰ ਸੰਦੀਪ ਲਾਲ ਕਲਾਂ ਵਾਸ਼ਿੰਗ ਮਸ਼ੀਨ ਦਾ ਜੇਤੂ, ਤੀਜਾ ਨੰਬਰ ਰਾਜੂ ਦੂਮਹੇੜੀ ਕੂਲਰ ਦਾ ਜੇਤੂ, ਚੌਥਾ ਨਾਮ ਸੁੱਖਾ ਠੱਕਰਵਾਲ ਫਰਾਟੇ ਪੱਖੇ ਦਾ ਜੇਤੂ, ਪੰਜਵਾਂ ਨੰਬਰ ਟੈਨੀ ਭਾਂਦਲਾ ਫਰਾਟੇ ਪੱਖੇ ਦਾ ਜੇਤੂ। ਸ਼ਾਨਦਾਰ ਕਬੂਤਰਬਾਜੀ ਮੁਕਾਬਲਾ ਪਿੰਡ ਹਰਾਜ ਵੀਹ ਮਈ ਦੋ ਹਜ਼ਾਰ ਪੱਚੀ, ਇੱਕ ਸੌ ਸੱਤਰ ਕਬੂਤਰ ਉੱਡੇ ਸੀ ਬਾਈ ਬਵੰਜਾ ਸੌ ਮੁੱਢ ਨੂੰ, ਸਾਢੇ ਛੇ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਮੋਰ ਪੱਪੀ ਆਣਾ ਫੋਰ ਟਰੈਕਟਰ ਪਲੱਸ ਪੱਚੀ ਸੌ ਦੀ ਜਿੱਤ ਦਾ ਜੇਤੂ, ਦੂਜਾ ਨੰਬਰ ਜੋਤੀ ਮਲੋਟ ਮੋਟਰਸਾਈਕਲ ਪਲੱਸ ਪੰਦਰਾਂ ਸੌ ਦੀ ਜਿੱਤ ਦਾ ਜੇਤੂ। ਸ਼ਾਨਦਾਰ ਕਬੂਤਰਬਾਜੀ ਮੁਕਾਬਲਾ ਪਿੰਡ ਗੋਹਰ, ਜ਼ਿਲ੍ਹਾ ਲੁਧਿਆਣਾ, ਇੱਕ ਸੌ ਪੱਚੀ ਕਬੂਤਰ ਉੱਡੇ ਸੀ ਬਵੰਜਾ ਸੌ ਮੁੱਢ ਨੂੰ, ਛੇ ਪੰਦਰਾਂ ਤੇ ਬਾਜੀ ਨਿਬੜੀ। ਪਹਿਲਾ ਨੰਬਰ ਇਕਬਾਲ ਲੀਲਾ ਫੋਰ ਟਰੈਕਟਰ ਦਾ ਜੇਤੂ, ਦੂਜਾ ਨੰਬਰ ਦਲਜੀਤ ਤੂਰ ਮੋਟਰਸਾਈਕਲ ਦਾ ਜੇਤੂ, ਤੀਜਾ ਨੰਬਰ ਸੋਨੂ ਖਨੌੜਾ ਫਰਿੱਜ ਦਾ ਜੇਤੂ। ਸ਼ਾਨਦਾਰ ਕਬੂਤਰਬਾਜੀ ਮੁਕਾਬਲਾ ਪਿੰਡ ਮੜੌਲੀ, ਜ਼ਿਲ੍ਹਾ ਰੋਪੜ, ਪਝੱਤਰ ਕਬੂਤਰ ਉੱਡੇ ਸੀ ਬਾਈ ਬਵੰਜਾ ਸੌ ਮੁੱਢ ਨੂੰ, ਪੰਜ ਪਚਵੰਜਾ ਤੇ ਬਾਜੀ ਨਿਬੜੀ। ਬਾਜੀ ਅੱਠਾਂ ਕਬੂਤਰਾਂ ਸਾਂਝੀ ਹੋ ਗਈ ਸੀ। ਬਿੱਟੂ ਧਮੋਟ ਟਰੈਕਟਰ ਦਾ ਜੇਤੂ, ਜੱਗੀ ਲੋਹਾ ਖੇੜਾ ਮੋਟਰਸਾਈਕਲ ਦਾ ਜੇਤੂ, ਮਨੂ ਕਸਬਾ ਮੋਟਰਸਾਈਕਲ ਦਾ ਜੇਤੂ, ਦਿਲ ਪੰਡੋਰੀ ਫਰਿੱਜ ਦਾ ਜੇਤੂ, ਭੁੱਟੋ ਲੰਬ ਵਾਲੀ, ਮਿੰਟੂ ਫਤਿਹਪੁਰ, ਨੋਨਾ ਸੋਤਲ, ਗੁਰਦਾਸ ਕਲਾਰਾਂ, ਇਹ ਵੀ ਕਬੂਤਰ ਬਾਈ ਸਾਂਝੀ ਦੇ ਵਿੱਚ ਸ਼ਾਮਲ ਰਹੇ। ਸ਼ਾਨਦਾਰ ਕਬੂਤਰਬਾਜੀ ਮੁਕਾਬਲਾ ਪਿੰਡ ਸਲਾਣਾ, ਉਣੱਤਰ ਕਬੂਤਰ ਉੱਡੇ ਸੀ ਬਾਈ ਸੌ ਮੁੱਢ ਨੂੰ, ਸਾਢੇ ਪੰਜ ਵਜੇ ਬਾਜੀ ਨਿਬੜੀ। ਬਾਜੀ ਸੱਤਾਂ ਕਬੂਤਰਾਂ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਦੀਪ ਪੰਜ ਰੁੱਖਾਂ ਫਰਿੱਜ ਦਾ ਜੇਤੂ, ਦੂਜਾ ਨੰਬਰ ਲਾਡੀ ਗੱਜਲ ਕੂਲਰ ਦਾ ਜੇਤੂ, ਤੀਜਾ ਨੰਬਰ ਪਾਲੀ ਬਾਬਾ ਸਕਾਣਾ ਸਾਈਕਲ ਦਾ ਜੇਤੂ, ਗੋਰਖੀ ਫੈਜ਼ਗੜ੍ਹ, ਮਨ ਮਨਪ੍ਰੀਤ ਸੰਗਤੀਵਾਲ, ਅਰਸ਼ ਕੈਨੇਡਾ, ਗੁਰਮਿੰਦਰ ਘਟੀੜ, ਇਹ ਵੀ ਕਬੂਤਰ ਬਾਈ ਸਾਂਝੀ ਦੇ ਵਿੱਚ ਸ਼ਾਮਲ ਰਹੇ। ਇਹ ਸੀ ਬਾਈ ਵੀਹ ਮਈ ਨੂੰ ਉੱਡੀਆਂ ਸਾਰੀਆਂ ਕਬੂਤਰਬਾਜ਼ੀਆਂ ਦੀ ਅਪਡੇਟ। ਇੱਦਾਂ ਦੀਆਂ ਅਪਡੇਟ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।